ਹਾਂਜੀ ਵੀਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬੜੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਸਹੁੰ ਚੁੱਕ ਸਮਾਗਮ ਵਾਸਤੇ ਅੰਮ੍ਰਿਤਪਾਲ ਸਿੰਘ ਹੋਰੀ ਜਾਣ ਲੱਗੇ ਆ ਤੇ ਉਹਨਾਂ ਨੂੰ ਸੱਦਾ ਆਇਆ ਹੋਇਆ, ਭਾਵੇਂ ਐਨਐਸਏ ਲੱਗੀ ਹੈ ਉਹ ਗੱਲ ਵੱਖਰੀ ਹੈ। ਤੇ ਨਰਿੰਦਰ ਮੋਦੀ ਤੇ ਹੋਰ ਜਿੰਨੇ ਵੀ ਮੈਂਬਰ ਪਾਰਲੀਮੈਂਟ ਇਸ ਟਾਈਮ ਬਣੇ ਨੇ, ਉਹ ਸਾਰੇ ਹੀ ਉਸ ਟਾਈਮ ਸਹੁੰ ਚੁੱਕ ਸਮਾਗਮ 'ਚ ਜਾਣਗੇ। ਇੱਥੇ ਹੀ ਗੌਰ ਕਰਨ ਵਾਲੀ ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਾਵੇਂ ਐਨਐਸਏ ਲੱਗੀ ਹੋਈ ਹੈ, ਪਰ ਉਹ ਚੁਣੇ ਹੋਏ ਨੁਮਾਇੰਦੇ ਨੇ ਤੇ ਉਹਨਾਂ ਨੂੰ ਉੱਥੇ ਜਿਹੜੇ ਕਿ ਨਵੇਂ ਹੁਣ ਪਾਰਲੀਮੈਂਟ ਹਾਊਸ ਬਣੇ ਆ, ਉੱਥੇ ਉਹਨਾਂ ਨੇ ਜਾ ਕੇ ਸਹੁੰ ਚੁੱਕ ਸਮਾਗਮ 'ਚ ਆਪਣੀ ਹਾਜ਼ਰੀ ਭਰਨੀ ਹੈ। ਹੁਣ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਕਿਸ ਤਰ੍ਹਾਂ ਚੁਕਵਾਉਂਦੇ ਉਹਨਾਂ ਨੂੰ ਸਹੁੰ, ਮਤਲਬ ਅੰਦਰ ਬਹਿ ਕੇ ਚੁਕਵਾਏਂਗੇ ਜਾਂ ਆਨਲਾਈਨ ਚੁਕਵਾਉਣਗੇ। ਹੁਣ ਇਹਦੇ ਅੰਦਰ ਗੌਰ ਕਰਨ ਵਾਲੀ ਅਗਲੀ ਗੱਲ ਇਹ ਆ ਜਾਂਦੀ ਕਿ ਜਿੰਨੇ ਵੀ ਨਵੇਂ ਮੈਂਬਰ ਬਣੇ ਪਾਰਲੀਮੈਂਟ ਦੇ, ਇਹ ਸਾਰੇ ਦੇ ਸਾਰੇ ਹੀ ਉੱਥੇ ਪਹੁੰਚਣਗੇ, ਆਪਣੀ ਹਾਜ਼ਰੀਆਂ ਭਰਨਗੇ। ਪੰਜਾਬ ਤੋਂ ਜਿੰਨੇ ਵੀ ਆਏ ਨੇ ਤੇਰਾਂ ਦੇ ਤੇਰਾਂ ਜਣੇ, ਉਹ ਜਾ ਕੇ ਆਪਣੀ ਹਾਜ਼ਰੀ ਭਰਨਗੇ ਤੇ ਸਹੁੰ ਚੁੱਕ ਸਮਾਗਮ 'ਚ ਆਪਣਾ ਸ਼ਲਾਘਾ ਦੇਣਗੇ। ਅਗਲੀ ਗੱਲ ਇਹ ਵੇਖਣ ਵਾਲੀ ਰਹੇਗੀ, ਕਿਉਂਕਿ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਹੈ, ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਉਹਨਾਂ ਤੋਂ ਹੀ ਹੋਏਗੀ। ਸਭ ਤੋਂ ਪਹਿਲਾਂ ਉਹ ਸਹੁੰ ਚੁੱਕਣਗੇ, ਉਦੋਂ ਬਾਅਦ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹਦਾ ਜਿਹਦਾ ਨਾਮ ਆਊਗਾ ਉਹ ਚੁੱਕਣਗੇ। ਤੇ ਨਾਲ ਹੀ ਰਹਿ ਜਾਏਗੀ ਗੱਲ ਸਪੀਕਰ ਸਾਹਿਬ ਦੀ, ਕਿਉਂਕਿ ਹੁਣ ਸਪੀਕਰ ਵੀ ਚੁਣੇ ਜਾਂਦੇ ਆ ਤੇ ਉਹ ਵੀ ਉਹਨਾਂ ਦੀ ਗੱਲਬਾਤ ਰੱਖੀ ਜਾਊਗੀ ਤੇ ਉਹ ਆਪਣੀ ਗੱਲ ਰੱਖਣਗੇ ਨਰਿੰਦਰ ਮੋਦੀ, ਕਿ ਉਹ ਕੀ ਸੋਚਦੇ ਆ, ਕਿਸ ਤਰ੍ਹਾਂ ਕਰਦੇ ਆ, ਇਹ ਆਉਣ ਵਾਲਾ ਟਾਈਮ ਦੱਸੂਗਾ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਤੇਰਾਂ ਦੇ ਤੇਰਾਂ ਜਣੇ ਉਹ ਦੁਬਾਰਾ ਤੁਹਾਨੂੰ ਨਜ਼ਰ ਆਣਗੇ ਇਸ ਪਾਰਲੀਮੈਂਟਰੀ ਹਾਲ ਵਿੱਚ। ਹੁਣ ਅਗਲੀ ਗੱਲ ਇਹ ਵੇਖਣ ਵਾਲੀ ਰਹਿ ਜਾਏਗੀ ਕਿ ਜਿਹੜੇ ਹੁਣ ਅੰਮ੍ਰਿਤਪਾਲ ਸਿੰਘ ਹੋਰੀ ਹੈ, ਉਹਨਾਂ ਦੇ ਉੱਤੋਂ ਐਨਐਸਏ ਦੇ ਜਾਲ ਇਹ ਕੱਢਿਆ ਜਾਂਦਾ ਜਾਂ ਨਹੀਂ ਕੱਢਿਆ ਜਾਂਦਾ। ਭਾਵੇਂ ਇਹ ਖਬਰ ਆ ਗਈ ਹੈ ਕਿ ਸਾਲ ਪੱਚੀ ਤੱਕ, ਦੋ ਹਜ਼ਾਰ ਪੱਚੀ ਤੱਕ ਉਹਨਾਂ ਦੀ ਐਨਐਸਏ ਵਧਾ ਦਿੱਤੀ ਗਈ ਹੈ। ਹੁਣ ਉਹ ਜੇ ਸਹੁੰ ਚੁੱਕ ਵੀ ਲੈਂਦੇ ਆ, ਇਹ ਵੇਖਣ ਯੋਗ ਰਹਿ ਜਾਏਗਾ ਕਿ ਬਈ ਉਹਨਾਂ ਨੂੰ ਉਹ ਸਹੁੰ ਚੁੱਕਣ ਤੋਂ ਬਾਅਦ ਉਹਦੇ ਉੱਤੇ ਲੱਗੀ ਐਨਐਸਏ ਨੂੰ ਕੱਟ ਕਰਦੇ ਨਹੀਂ ਕਰਦੇ ਜਾਂ ਉਹਨੂੰ ਇਸ ਤਰ੍ਹਾਂ ਹੀ ਛੱਡ ਦਿੰਦੇ।